Mohali ਵਿਖੇ Prof.Deepak ਪੰਜਾਬੀ ਸੱਭਿਆਚਾਰ ਮੇਲਾ ਕਰਵਾਇਆ ਅ, ਜਾ ਰਿਹਾ ਹੈ। ਸੋ ਇਹ ਮੇਲਾ ਜਿਹੜਾ ਹੈਗਾ ਉਹ ਅ, ਪੰਜਾਬੀ ਸੱਭਿਆਚਾਰ ਦੇ ਪੱਖੋਂ ਹੋਵੇ, ਪੰਜਾਬੀ ਮਾਂ ਬੋਲੀ ਦੇ ਪੱਖੋਂ ਹੋਵੇ, ਅ, ਬੇਹੱਦ ਇੰਪੋਰਟੈਂਟ ਹੈ ਤੇ ਬੇਹੱਦ ਵੱਡਾ ਇਹ ਮੇਲਾ ਹੈਗਾ, ਜਿਸ ਦੇ ਵਿੱਚ ਅ, ਕਈ ਨਾਮੀ ਜਿਹੜੇ ਚਿਹਰੇ ਨੇ, ਜਿਹੜੇ ਅ, ਸਾਹਿਤ ਦੇ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਅ, ਸੱਭਿਆਚਾਰ ਦੇ ਨਾਲ ਜੁੜੇ ਹੋਏ ਨੇ, ਜਿਹੜੇ ਅ, ਸੰਗੀਤ ਪੰਜਾਬੀ ਅ, ਸੰਗੀਤ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੇ ਸ਼ਿਰਕਤ ਕੀਤੀ ਹੈ। ਤੇ ਇਸ ਮੇਲੇ ਦੇ ਵਿੱਚ ਕਿਸ ਤਰ੍ਹਾਂ ਦੇ ਸੱਭਿਆਚਾਰਕ ਰੰਗ ਵੇਖਣ ਨੂੰ ਅ, ਮਿਲਦੇ ਨੇ ਤੇ ਕਿਹੜੀਆਂ-ਕਿਹੜੀਆਂ ਅ, ਸ਼ਖਸੀਅਤਾਂ ਜਿਹੜੀਆਂ ਨੇ ਉਹ ਆਉਂਦੀਆਂ ਤੇ ਉਹਨਾਂ ਨੇ ਅ, ਕੀ ਗੱਲਬਾਤ ਕੀਤੀ ਹੈ ਇਸ ਮੇਲੇ ਬਾਰੇ, ਉਹ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ।
ਸਭ ਤੋਂ ਪਹਿਲਾਂ ਤਾਂ ਅ, ਤਮਾਮ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਜਿਉਂਦੇ ਜੀ ਕਿਸੇ ਦਾ ਮੇਲਾ ਜਾ ਰਿਹਾ ਤੇ ਉਹ ਮਹਾਨ ਸ਼ਖਸੀਅਤ ਨੇ ਡਾਕਟਰ ਦੀਪਕ ਮਨਮੋਹਨ ਜੀ, ਜਿਹੜੇ ਵੱਖ-ਵੱਖ ਅਹੁਦਿਆਂ ਤੇ ਰਹਿ ਚੁੱਕੇ ਨੇ, ਪ੍ਰੋਫੈਸਰ ਨੇ, ਪੀ ਐਚ ਡੀ ਨੇ, ਜਿਨ੍ਹਾਂ ਨੇ ਅਨੇਕਾਂ ਵਿਦਿਆਰਥੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਾਏ, ਤੇ ਅਸੀਂ ਵੀ I am one of them and ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿਉਂਕਿ ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ, ਜਿਉਂਦੇ ਜੀ ਪਤਾ ਤਾਂ ਲੱਗੇ ਮੇਰੀ ਕਿੰਨੀ ਬੁੱਕਤ ਹੈ, ਕੰਟਰੀਬਿਊਸ਼ਨਸ ਕੀ ਨੇ। ਮਰੇ ਤੋਂ ਬਾਅਦ ਤਾਂ ਸਾਰੇ ਹੀ ਲਾ ਲੈਂਦੇ ਨੇ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲਾ। ਸੋ ਮੈਂ ਵਧਾਈ ਦਿੰਦੀ ਹਾਂ ਪੰਜਾਬੀ ਸਾਹਿਤ ਸਭਾ ਨੂੰ, ਭਾਜੀ ਸ਼ਿੰਦਰਪਾਲ ਨੂੰ, ਸ਼ਿਵਰਾਜ ਜੀ ਨੂੰ। ਬਹੁਤ ਵਧੀਆ ਉੱਦਮ ਆ ਔਰ ਇਹੋ ਜਿਹੇ ਉੱਦਮ ਹੋਣੇ ਚਾਹੀਦੇ ਆ।
ਦੇਖੋ ਜੀ, ਮੇਰੀ ਸੋਚ ਇਹ ਸੀ, ਮੈਂ ਕਈ ਸਾਲਾਂ ਤੋਂ ਚਾਹੁੰਦਾ ਸੀਗਾ ਕਿ ਇਹ ਮੇਲਾ ਡਾਕਟਰ ਦੀਪਕ ਉਹਨਾਂ ਦੇ ਨਾਂ ਉੱਤੇ ਆਰਗੇਨਾਈਜ਼ ਕੀਤਾ ਜਾਵੇ, ਪਰ ਇਹਦੇ ਵਿੱਚ ਸਭ ਤੋਂ ਵੱਡਾ ਅੜਿੱਕਾ ਡਾਕਟਰ ਦੀਪਕ ਖੁਦ ਸੀਗੇ। ਉਹ ਚਾਹੁੰਦੇ ਸੀ ਕਿ ਮੇਰੇ ਨਾਂ 'ਤੇ ਮੇਲਾ ਨਹੀਂ ਲੱਗਣਾ ਚਾਹੀਦਾ। ਮੈਂ ਬੜਾ ਬੜੀ ਕੋਸ਼ਿਸ਼ ਕੀਤੀ ਤੇ ਅੰਤ ਵਿੱਚ ਮੈਂ ਕਾਮਯਾਬ ਹੋ ਗਿਆ ਉਹਨਾਂ ਨੂੰ ਮਨਾਉਣ ਲਈ ਕਿ ਤੁਹਾਡੇ ਨਾਂ 'ਤੇ ਮੇਲਾ ਹੀ ਲਾਉਣਾ ਹੀ ਲਾਉਣਾ ਆ, ਕਿਉਂਕਿ ਜਿਹੜੀ ਸਿਧਾਂਤਕ ਤੌਰ 'ਤੇ ਮੇਰੀ ਪੋਜੀਸ਼ਨ ਇਹ ਆ ਕਿ ਲੋਕ ਜਦੋਂ ਸੰਸਾਰ ਤੋਂ ਰੁਖਸਤ ਹੋ ਜਾਂਦੇ ਆ ਉਦੋਂ ਮੇਲੇ ਲਾਉਂਦੇ ਆ, ਪਰ ਉਹਨਾਂ ਦੇ ਮੁੜ ਕੇ ਆਉਣਾ ਨਹੀਂ ਹੈਗਾ। ਤੇ ਜਦੋਂ ਬਾਕੀ ਦੇਖੋ ਤੁਸੀਂ ਆਪਣੀ, ਆਪਾਂ ਸੰਸਾਰਕ ਆਦਮੀ ਆ, ਆਪਾਂ ਪੈਸੇ ਵੀ ਕਮਾਉਂਦੇ ਆ, ਕੰਮ ਵੀ ਕਰਦੇ ਆ, ਦੁਨੀਆਦਾਰੀ ਵੀ ਕਰਦੇ ਆ, ਆਪਾਂ ਕਰਦੇ ਆ ਆਪਣੇ ਵਾਸਤੇ, ਆਪਣੇ ਪਰਿਵਾਰ ਲਈ। ਡਾਕਟਰ ਦੀਪਕ ਇਹੋ ਜਿਹੀ ਪਰਸਨੈਲਿਟੀ ਹੈ ਜਿਹਨੇ ਸਮੁੱਚੀ ਪੰਜਾਬੀਅਤ ਲਈ ਕੀਤਾ ਆ। ਤੇ ਇਸ ਕਰਕੇ ਮੇਰੀ ਸੋਚ ਇਹ ਸੀ ਕਿ ਜਿਹੜੇ ਬੰਦਿਆਂ ਨੇ ਵੀ ਲੀਹ ਤੋਂ ਹਟ ਕੇ ਸਮਾਜ ਲਈ, ਕੌਮ ਲਈ, ਦੇਸ਼ ਲਈ, ਸਟੇਟ ਲਈ, ਆਪਣੇ ਭਾਈਚਾਰੇ ਲਈ ਕੁਛ ਕੀਤਾ, ਵੱਖਰਾ ਕੁਛ ਕੀਤਾ ਆ, ਤੇ ਉਹਨਾਂ ਨੂੰ, ਉਹਨਾਂ ਦੀ ਯੋਗਦਾਨ ਨੂੰ, ਉਹਨਾਂ ਦੀ ਦੇਣ ਨੂੰ ਰੈਕੋਗਨਾਈਜ਼ ਉਹਨਾਂ ਦੇ ਜੀਂਦੇ ਜੀ ਹੋਣਾ ਚਾਹੀਦਾ ਆ।
ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਮਰ ਲੈਣ ਦਿਓ ਯਾਰ, ਫਿਰ ਕਰ ਲਿਓ ਤੁਸੀਂ। ਇਹ ਬਹੁਤ ਇਹਨਾਂ ਚੋਂ ਮੇਰੇ ਸਟੂਡੈਂਟ ਨੇ। ਇਹ ਸਾਹਿਤ ਸਭਾ ਇਹਨਾਂ ਨੇ ਦੋ ਕੁ ਸਾਲ ਤੋਂ ਸ਼ੁਰੂ ਕੀਤੀ ਹੈ। ਬੜੇ ਇਹਨਾਂ ਨੇ ਕੰਮ ਕੀਤੇ ਨੇ ਪੰਜਾਬੀ ਨੂੰ ਪ੍ਰਮੋਟ ਕਰਨ ਵਾਸਤੇ। ਸੋ ਮੈਨੂੰ ਬਹੁਤ, ਉਹ ਕਹਿੰਦੇ ਵੀ ਤੂੰ ਬੋਲਣਾ ਨਹੀਂ, ਅਸੀਂ ਜੋ ਮਰਜ਼ੀ ਕਰੀਏ। ਸੋ ਮੈਂ ਬੋਲਿਆ ਨਹੀਂ। ਇਹ ਸਾਰਾ ਇਹਨਾਂ ਦਾ ਜਲਵਾ ਹੈ। ਅਸੀਂ ਹੁਣ ਇਸ ਨੂੰ ਚਾਲੂ ਰੱਖਾਂਗੇ। ਇਹ ਤਾਂ ਐਵੇਂ ਇੱਕ ਐਕਸਪੈਰੀਮੈਂਟ ਜਿਹਾ ਸੀਗਾ, ਐਕਸਪੈਰੀਮੈਂਟ ਇਹਨਾਂ ਦਾ ਹੋ ਗਿਆ।
ਇਹ ਲੋਕੀ ਸਾਰੇ ਪੰਜਾਬੀ ਸ- ਭਾਸ਼ਾ ਨੂੰ, ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਸਾਹਿਤ ਨੂੰ ਸਾਰੇ ਬੰਦੇ ਇਹ ਪਿਆਰ ਕਰਦੇ, ਪ੍ਰਣਾਏ ਹੋਏ ਨੇ। ਸੋ ਇਸ ਕਰਕੇ ਮੈਨੂੰ ਇਹਨਾਂ ਦਾ ਸਾਥ ਦੇਣਾ ਬਣਦਾ ਔਰ ਮੈਂ ਦਿੰਦਾ ਰਹੂੰਗਾ ਜਦ ਤੱਕ ਜਿਉਣਾ। ਉਦੋਂ ਬਾਅਦ, ਮਰਨ ਤੋਂ ਬਾਅਦ ਜੋ ਮਰਜ਼ੀ ਕਰਨ।
ਜਿਉਂਦੇ ਜੀ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਵੀ ਕਿਸੇ ਤੇ ਜਿਉਂਦੇ ਜੀ ਮੇਲਾ ਲੱਗਿਆ ਹੋਵੇ। ਸੋ ਤੁਸੀਂ ਆਪਣੀ ਪ੍ਰਾਪਤੀ ਕਿਵੇਂ ਮੰਨਦੇ ਹੋ ਫਿਰ?
ਹੁੰਦੇ ਹੋਣਗੇ, ਪਰ
ਇਹ ਸਾਰੇ ਤਾਰੀਫਾਂ ਵੀ ਕਰ ਰਹੇ ਨੇ ਤੁਹਾਡੇ ਯੋਗਦਾਨ ਨੂੰ ਅੰਗੀਕਾਰ।
ਨਹੀਂ ਨਹੀਂ ਮੈਂ baljitballi ਹੋਣਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਸ ਢੰਗ ਨਾਲ ਮੈਂ ਨਾ ਪੰਜਾਬੀ ਲਾਗੂ ਕਰਾਈ ਸੀ, ਉਹ ਸਾਰੀ ਸਟਰਗਲ ਦਾ ਉਹਨਾਂ ਨੂੰ ਪਤਾ, ਉਹ ਕਵਰ ਕਰਦੇ ਰਹੇ। ਉਦੋਂ ਅਜੀਤ ਅਖਬਾਰ ਸੀਗੇ, ਸੋ ਉਹਨਾਂ ਨੂੰ ਬਹੁਤ ਜ਼ਿਆਦਾ ਪਤਾ ਇਸ ਗੱਲ ਦਾ। ਕੋਈ ਨਾ, ਆਪਾਂ ਮਿਲਦੇ ਰਵਾਂਗੇ ਤੇ ਜਿਹੜਾ ਵੀ ਬੰਦਾ ਪੰਜਾਬੀ ਦੀ ਗੱਲ ਕਰਦਾ ਨਾ, ਉੱਥੇ ਜਾਣਾ ਸਾਡਾ ਸਾਰਿਆਂ ਦਾ ਬਣਦਾ, ਖਾਸ ਕਰਕੇ ਤੁਹਾਡੇ ਚੈਨਲ ਦਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਪ੍ਰਮੋਟ ਕੀਤਾ ਨਾ ਔਰ ਜਿੰਨਾ ਤੁਹਾਡਾ ਚੈਨਲ ਦੇਖਿਆ ਜਾਂਦਾ, ਓਨਾ ਹੋਰ ਨਹੀਂ ਕੋਈ ਦੇਖਿਆ ਜਾਂਦਾ। ਬਹੁਤ ਬਹੁਤ ਸ਼ੁਕਰੀਆ।
ਅ, ਮੋਹਾਲੀ ਵੈਸੇ ਤਾਂ ਮੇਲਿਆਂ ਵਾਸਤੇ ਪਹਿਲਾਂ ਤੋਂ ਹੀ ਮਸ਼ਹੂਰ ਆ, ਪਰ ਕਾ- ਕਾਫੀ ਗੈਪ ਬਾਅਦ ਮੈਂ ਜਿਸ ਮੇਲੇ 'ਚ ਸ਼ਾਮਲ ਹੋਇਆ, ਇਹ ਡਾਕਟਰ ਸ਼ਿੰਦਰਪਾਲ ਹੁਣਾਂ ਨੇ ਮੁੱਖ ਪ੍ਰਬੰਧਕਾਂ 'ਚ ਆ ਤੇ ਸਵਰਾਜ ਸੰਧੂ, ਭੁਪਿੰਦਰ ਮਟੌਰੀਏ ਹੁਣੀ ਸਾਡੇ ਪੁਰਾਣੇ ਤੇ ਪਿਆਰੇ ਮਿੱਤਰ ਨੇ ਇਹ ਸਾਰੇ। ਤੇ ਮੈਨੂੰ ਬੜਾ ਚਾਅ ਚੜ੍ਹਿਆ ਜਦੋਂ ਇਹਨਾਂ ਦਾ ਸੱਦਾ ਆਇਆ ਤੇ ਮੈਂ ਕਿਹਾ ਵੀ ਮੈਂ ਜ਼ਰੂਰ ਸ਼ਾਮਲ ਹੋਊਂਗਾ ਮੇਲੇ 'ਚ। ਇਹਦਾ ਇਸ ਮੇਲੇ ਦੀ ਇੱਕ ਖਾਸੀਅਤ ਹੋਰ ਵੀ ਹੈ, ਦੇਖੋ ਇਹਦੇ ਵਿੱਚ ਸਾਹਿਤਕ ਰੰਗ ਵੀ ਹੈ, ਇੱਕ ਤਰ੍ਹਾਂ ਨਾਲ ਕਵਿਤਾਵਾਂ ਵਾਲੇ ਵੀ ਆ, ਗਜ਼ਲਾਂ ਵਾਲੇ ਵੀ ਆ, ਗੀਤਾਂ ਵਾਲੇ ਵੀ ਆ, ਸਾਹਿਤਕ ਗੀਤਾਂ ਵਾਲੇ ਵੀ ਤੇ ਕਮਰਸ਼ੀਅਲ ਗੀਤਾਂ ਵਾਲੇ ਵੀ। ਇਸ ਕਰਕੇ ਦੂਜੀ ਗੱਲ ਆ, ਖੁੱਲ੍ਹਾ ਪਾਰਕ ਦੇ ਵਿੱਚ ਰੱਖਿਆ। ਮੇਲੇ ਦਾ ਇੱਕ ਸੁਭਾਅ ਹੁੰਦਾ ਵੀ ਜਿਹਨੇ ਆਉਣਾ ਆ ਜਾਵੇ, ਜਿਹਨੇ ਜਾਣਾ ਚਲਿਆ ਜਾਵੇ। ਤੇ ਇਸ ਸੰਬੰਧ ਦੇ ਵਿੱਚ ਬਹੁਤ ਸੋਹਣਾ ਮੈਨੂੰ ਦੁਪਹਿਰੇ ਹੀ ਦੇਖੋ, ਦੁਪਹਿਰੇ ਹੀ ਮੇਲਾ ਬੜਾ ਸੋਹਣਾ ਲੱਗ ਰਿਹਾ ਤੇ ਦਿਨ ਛਿਪੇ ਤੱਕ ਚੱਲਣਾ ਬਹੁਤ ਵਧੀਆ। ਵਧਾਈਆਂ ਪ੍ਰਬੰਧਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ।
ਅੱਛਾ, ਮਿਊਜ਼ਿਕ ਇੰਡਸਟਰੀ ਦੇ ਪੱਖੋਂ ਅ, ਕਿੱਡੀ ਕੁ ਇੰਪੋਰਟੈਂਸ ਵੇਖਦੇ, ਕਿਉਂਕਿ ਕਈ ਅ, ਉਸ ਤਰ੍ਹਾਂ ਦੀਆਂ ਪਰਫਾਰਮੈਂਸਿਸ ਵੀ ਇੱਥੇ ਰੱਖੀਆਂ ਗਈਆਂ ਨੇ ਜਿਹੜੀਆਂ ਸੰਗੀਤ ਨਾਲ ਜੁੜੀਆਂ ਹੋਈਆਂ ਨੇ, ਕਈ ਤੁਹਾਡੇ ਵਰਗੇ ਜਿਹੜੇ ਨਾਮੀ ਚਿਹਰੇ ਉਹ ਵੀ ਆਏ ਨੇ, ਸੋ ਉਸ ਪੱਖੋਂ ਆਪਾਂ ਵੇਖੀਏ ਤਾਂ ਕਿੰਨੀ ਕੁ ਇਹਦੀ ਇੰਪੋਰਟੈਂਸ ਵੱਧ ਜਾਂਦੀ ਹੈ?
ਹੁਣ ਦੇਖੋ, ਸ਼ਿਵ ਕੁਮਾਰ ਦੇ ਗੀਤ ਗਾਏ ਗਏ ਪਹਿਲਾਂ, ਪਿਓਰ ਸਾਹਿਤਕ। ਭੁਪਿੰਦਰ ਮਟੌਰੀਏ ਦਾ ਜਿਹੜਾ ਓਪੇਰਾ ਆ ਸਪੇਰਾ, ਵਰਡਿੰਗ ਵੀ ਕਮਾਲ ਆ, ਪਰਫਾਰਮੈਂਸ ਵੀ ਕਲਾਕਾਰਾਂ ਨੇ ਬਹੁਤ ਅੱਛੀ ਦਿੱਤੀ ਹੈ। ਦੇਖੋ ਇਹ ਰੰਗ ਵੀ ਹੈ। ਇਸ ਤੋਂ ਬਾਅਦ ਜਿਹੜੇ ਨਾਮੀ ਕਲਾਕਾਰ, ਜਿਹਨਾਂ ਨੂੰ ਆਪਾਂ ਕਮਰਸ਼ੀਅਲ ਕਲਾਕਾਰ ਕਹਿ ਦਈਏ, ਉਹ ਵੀ ਪਹੁੰਚਣ ਵਾਲੇ ਆ, ਉਹਨਾਂ ਸਾਰਿਆਂ ਨੇ ਆਉਣਾ। ਸੋ ਜ- ਜਿਵੇਂ ਹੁੰਦਾ ਨਾ ਵੀ ਗੁਲਦਸਤਾ, ਸਾਰੇ ਰੰਗਾਂ ਦੇ ਫੁੱਲ ਆ ਇਹਦੇ ਵਿੱਚ।
ਸਭ ਤੋਂ ਪਹਿਲਾਂ ਮੈਂ babushahi dot com ਦੇ ਰਹੇ ਸਾਰੇ ਦਰਸ਼ਕਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਤੇ ਸਲਾਮ ਕਹਿਣਾ ਜੀ। ਇਹ ਮੇਲਾ ਜਿਹੜਾ ਜੀ ਬਹੁਤ ਇੱਕ ਨਿਵੇਕਲਾ ਮੇਲਾ ਜਿਹੜਾ ਨੇ ਪਿਰਤ ਪਾਈ ਹੈ ਕਿ ਆਮ ਮੇਲੇ ਹੁੰਦੇ ਆ ਜੋ ਜੀਂਦਿਆਂ ਨਹੀਂ ਲੱਗਦੇ, ਔਰ ਮੈਂ ਕਹਿੰਦਾ ਹੁੰਦਾ ਜਿਹਨੇ ਮਾਂ ਪਿਓ ਦੀ ਸੇਵਾ ਕਰਨੀ ਹੈ ਉਹ ਜੀਂਦੇ ਜੀ ਸੇਵਾ ਕਰੇ, ਚੰਗੀ ਗੱਲ ਹੈ। ਮਰਨ ਤੋਂ ਬਾਅਦ ਸਾਰੇ ਸਲਾਹ ਕਰਦੇ ਰਹਿੰਦੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਔਰ ਇਹ ਬੜੀ ਵਧੀਆ ਪਿਰਤ ਹੈ ਕਿ ਇੱਕ ਜਿਹਨੇ ਬੰਦੇ ਨੇ ਆਪਣਾ ਆਪ ਸਮਰਪਿਤ ਕੀਤਾ ਪੰਜਾਬੀ ਮਾਂ ਬੋਲੀ ਨੂੰ, ਅੱਜ ਉਹਦੀ ਯਾਦ ਵਿੱਚ ਉਹਦੇ ਸਾਹਮਣੇ ਮੇਲਾ ਲੱਗ ਰਿਹਾ ਹੈ, ਉਹਨੂੰ ਪਤਾ ਲੱਗ ਰਿਹਾ ਕਿ ਮੈਂ ਕੀ ਕੀਤਾ ਹੈ। ਬਹੁਤ ਚੰਗੀ ਗੱਲ ਹੈ ਔਰ ਸਾਨੂੰ ਇਹਦੀ ਬੜੀ ਖੁਸ਼ੀ ਹੈ ਔਰ ਮੈਂ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਮੈਨੂੰ ਸਪੈਸ਼ਲ ਤੌਰ ਤੇ ਇਹਨਾਂ ਨੇ ਇਨਵਾਈਟ ਕੀਤਾ, ਸੱਦਾ ਪੱਤਰ ਭੇਜਿਆ ਤੇ ਮੈਂ ਇੱਥੇ ਆ ਕੇ ਤੁਹਾਡੇ ਰੂਬਰੂ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਬਹੁਤ ਚੰਗਾ ਲੱਗਦਾ ਹੈ ਔਰ ਪੰਜਾਬੀ ਮਾਂ ਬੋਲੀ ਦੀ ਜਿੰਨੀ ਇਹਨਾਂ ਨੇ ਸੇਵਾ ਕੀਤੀ ਹੈ, ਇਸ ਤੋਂ ਵੱਡੀ ਖੁਸ਼ੀ ਵਾਲੀ ਹੋਰ ਕੀ ਗੱਲ ਹੋ ਸਕਦੀ ਹੈ ਕਿ ਉਹਨਾਂ ਨੂੰ ਜੀਂਦੇ ਜੀ ਇਹ ਪਤਾ ਹੋਵੇ ਕਿ ਮੈਂ ਕੰਮ ਕੀਤਾ ਹੋਇਆ ਹੈ। ਮਰਨ ਤੋਂ ਬਾਅਦ ਤਾਂ ਮੇਲੇ ਬਹੁਤ ਦੇਖੇ ਹੈ, ਪਰ ਇਹ ਜਿਹੜਾ ਮੇਲਾ ਇੱਕ ਨਿਵੇਕਲਾ ਮੇਲਾ ਹੈ ਔਰ ਸਾਨੂੰ ਬੜੀ ਖੁਸ਼ੀ ਹੈ ਇਸ ਮੇਲੇ ਉੱਤੇ ਆਣ ਕੇ।
ਤੁਸੀਂ ਹੋਰ ਮੁਲਕਾਂ ਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਕਰਵਾ ਰਹੇ ਹੋ ਜੀ, ਕੋਈ ਕਲਚਰ?
ਦੇਖੋ, ਸਾਡਾ ਵਿਸ਼ਵ ਪੰਜਾਬੀ ਸਭਾ ਬਣਾਉਣ ਦਾ ਮਤਲਬ ਇਹੀ ਸੀਗਾ ਕਿ ਅਸੀਂ ਸਾਰੇ ਵਿਸ਼ਵ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਲਈ ਆਪਣਾ ਕੰਮ ਕਰ ਸਕੀਏ। ਜਿਵੇਂ ਕਹਿ ਦਿੰਦੇ ਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਮੈਂ ਤਾਂ ਕਹਿੰਦਾ ਹੁੰਦਾ ਕਿ ਪੰਜਾਬੀ ਮਾਂ ਬੋਲੀ ਸੇਵਾ ਅਸੀਂ ਕਰ ਹੀ ਨਹੀਂ ਸਕਦੇ। ਪੰਜਾਬੀ ਮਾਂ ਦਾ ਕਰਜ਼ ਅਦਾ ਕਰਦੀ ਇੰਨਾ ਹੀ ਬਹੁਤ ਹੈ। ਪੰਜਾਬੀ ਮਾਂ ਬੋਲੀ ਸਾਡੀ ਸੇਵਾ ਕਰਦੀ ਹੈ। ਅੱਜ ਮੈਂ ਤੁਹਾਡੇ ਸਾਹਮਣੇ ਖੜ੍ਹਾ ਤੇ ਪੰਜਾਬੀ ਮਾਂ ਬੋਲੀ ਕਰਕੇ ਹੀ ਹੈ, ਹੋਰ ਮੇਰੇ 'ਚ ਕੋਈ ਕੋਈ ਅਹਿਮੀਅਤ ਨਹੀਂ ਹੈਗੀ। ਪੰਜਾਬੀ ਮਾਂ ਬੋਲੀ ਦੇ ਨਾਲ ਮੈਂ ਜੁੜਿਆ ਹੋਇਆ, ਅੱਜ ਮੈਂ ਤੁਹਾਡੇ ਸਾਹਮਣੇ ਗੱਲਬਾਤ ਕਰ ਰਿਹਾ, ਇਹ ਵੀ ਮੈਨੂੰ ਪੰਜਾਬੀ ਮਾਂ ਬੋਲੀ ਦੇਣ ਹੈ ਔਰ ਮੈਂ ਪੰਜਾਬੀ ਮਾਂ ਬੋਲੀ ਦਾ ਹਮੇਸ਼ਾ ਹੀ ਦੇਣਦਾਰ ਹਾਂ। ਇਹ ਸਾਡੀ ਜਾਨ ਹੈ, ਸਾਡੀ ਜਿੰਦ, ਸਾਡੀ ਸ਼ਾਨ ਹੈ, ਸਾਡੀ ਪਹਿਚਾਣ ਹੈ ਪੰਜਾਬੀ ਮਾਂ ਬੋਲੀ।